ਕਿ ਕਾਂਗਰਸ ਦੇ ਵਿੱਚ ਦਮ ਘੁੱਟਣ ਲੱਗ ਗਿਆ ਸੀ ਕਿਉਂਕਿ ਪੈਸੇ ਨੂੰ ਤਰਜੀਹ ਜ਼ਿਆਦਾ ਦਿੱਤੀ ਗਈ। ਕਰਨਵੀਰ ਸਿੰਘ ਬੁਰਜ ਇੱਕ ਤਰਨਾਟ ਸੀ, ਉਹਦੇ ਕੋਲ ਪੈਸੇ ਜ਼ਿਆਦਾ ਸੀ, ਉਹਨੂੰ ਤਾਂ ਟਿਕਟ ਦਿੱਤੀ ਗਈ, ਸਾਨੂੰ ਅੱਗਿਓਂ ਪਰੋਖਾ ਕੀਤਾ ਗਿਆ। ਕਾਂਗਰਸ ਦੇ ਵਿੱਚ ਮਿਹਨਤ ਦਾ ਮੁੱਲ ਕੋਈ ਨਹੀਂ।
ਅਹ ਤੁਹਾਡਾ ਬਹੁਤ ਸੋਹਣਾ ਕੁਐਸਚਨ ਹੈ, ਮੈਂ ਤੁਹਾਨੂੰ ਪੂਰੇ ਵਿਸਤਾਰ ਨਾਲ ਦੱਸੂਗਾ।
ਜੀ ਜੀ
ਦੇਖੋ, ਤੁਸੀਂ ਜਿਸ ਤਰ੍ਹਾਂ ਕੀਤੀ ਵੀ ਤੁਸੀਂ ਕਹਿੰਦੇ ਹੋ ਪਹਿਲਾਂ ਵੀ ਧਨਾੜ ਆਦਮੀ ਨੂੰ ਟਿਕਟ ਦਿੰਦੀ ਆ, ਆਪਾਂ ਪਿੱਛੇ ਚੱਲੀਏ, ਬਰਨਾਲੇ ਦੇ ਵਿੱਚ ਕਾਲਾ ਢਿੱਲੋਂ ਇੱਕ ਜਿੱਤਿਆ ਸੀ, ਐਮਐਲਏ ਬਣ ਗਏ ਉਹ, ਦਿੱਗਜ ਹਾਰ ਗਏ ਸੀ, ਇਵਨ ਕਿ ਸਾਡੇ ਰਾਜਾ ਵੜਿੰਗ ਜੀ ਵੀ ਹਾਰ ਗਏ ਸੀ ਇਲੈਕਸ਼ਨ, ਹਨਾ, ਪਰ ਕਾਲਾ ਢਿੱਲੋਂ ਜੀ ਇਲੈਕਸ਼ਨ ਜਿੱਤ ਗਏ ਸੀ।
ਜੀ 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 ਜੀ।
ਕਿਉਂ? ਇੱਕ ਵਰਕਰ ਸੀ। ਅਸੀਂ ਇੱਕ ਵਰਕਰ ਨੂੰ ਵੀ ਤਾਂ ਟਿਕਟ ਦਿੱਤੀ ਆ। ਅੱਜ ਵੀ ਅਸੀਂ ਇੱਕ ਵਰਕਰ ਨੂੰ ਟਿਕਟ ਦਿੱਤੀ ਆ। ਵੀ ਉਹ ਧਨਾੜ ਆ ਤੇ ਉਹਦਾ ਕੋਈ ਕਸੂਰ ਥੋੜੀ ਆ।
ਜੀ ਜੀ
ਜੇ ਕਿਸੇ ਕੋਲ ਮਾਇਆ ਹੈ, ਜੇ ਕਿਸੇ ਕੋਲ ਪੈਸੇ ਆ, ਜੇ ਕੋਈ ਅਸਰ ਰਸੂਖ ਆ, ਤੇ ਕੁਦਰਤ ਨੇ ਪ੍ਰਮਾਤਮਾ ਨੇ ਉਹਨੂੰ ਦਿੱਤੀ ਆ, ਕਿਸੇ ਨੂੰ ਨਹੀਂ ਦਿੱਤੀ, ਉਹਦੇ ਵਿੱਚ ਦੋਸ਼ ਥੋੜੀ ਆ।
ਜੀ।
ਪੈਸੇ ਦਾ ਰੋਲ ਨਹੀਂ ਹੈਗਾ, ਪਹਿਲੀ ਗੱਲ।
ਜੀ।
ਦੂਜੀ ਗੱਲ ਦੇਖੋ, ਜਗਮੀਤ ਮੇਰਾ ਛੋਟਾ ਭਰਾ ਆ, ਸਾਡੇ ਨਾਲ ਉਹਨੇ ਬਹੁਤ ਡਿਬੇਟ ਕੀਤੀ ਹੈ, ਬਹੁਤ ਉਹਨਾਂ ਨੇ ਪਾਰਟੀ ਵਾਸਤੇ ਮਿਹਨਤ ਕੀਤੀ, ਉਹਨਾਂ ਦੇ ਪਿਤਾ ਜੀ ਨੇ ਵੀ। ਮੈਨੂੰ ਲੱਗਦਾ ਉਹਨਾਂ ਦਾ ਫੈਸਲਾ ਗਲਤ ਸੀ।
ਜੀ।
ਰਾਜਨੀਤੀ ਦੇ ਵਿੱਚ ਕਾਹਲੇ ਨਹੀਂ ਪਈਦਾ। ਹਰ ਕਿਸੇ ਕੋ ਨਹੀਂ ਮਿਲਤਾ ਯਹਾਂ ਪਿਆਰ ਜ਼ਿੰਦਗੀ ਮੇਂ, ਸਭ ਨੂੰ ਨਹੀਂ ਮਿਲ ਸਕਦਾ। ਅੱਠ ਨੌ ਕੈਂਡੀਡੇਟ ਸੀ, ਬਾਕੀ ਕਿਉਂ ਨਹੀਂ ਗਏ? ਬਾਕੀ ਵੀ ਦੂਜੀ ਪਾਰਟੀ ਜਾ ਸਕਦੇ ਸੀ, ਉਹ ਆਪਣਾ ਪਾਰਟੀ ਦੇ ਪ੍ਰਤੀ ਸਮਰਪਿਤ ਰਹੇ। ਦੋ ਹਜ਼ਾਰ ਸਤਾਈ ਆਉਣ ਵਾਲੀ ਆ, ਸਾਡੀ ਸਰਕਾਰ ਬਣਦੀ। ਵੇਖੋ, ਏਡੀ ਛੋਟੀ ਉਮਰ ਦੇ ਵਿੱਚ ਬਲਾਕ ਪ੍ਰਧਾਨ ਬਣਾਇਆ, ਪਾਰਟੀ ਦਾ ਬੁਲਾਰਾ ਬਣਾਇਆ, ਤਰਨਤਾਰਨ ਚ ਇੱਕੋ ਹੀ ਸੀ ਪਾਰਟੀ ਦਾ ਬੁਲਾਰਾ। ਉਹਨਾਂ ਦੇ ਪਿਤਾ ਜੀ ਨੂੰ ਵੀ ਚੇਅਰਮੈਨੀ ਦਿੱਤੀ, ਪੂਰਾ ਮਾਨ ਸਨਮਾਨ ਦਿੱਤਾ ਸੀ। ਇਵਨ ਕਿ ਸਾਡੇ ਫਲੈਕਸ ਦੇ ਬੋਰਡਾਂ ਤੇ ਅੱਜ ਵੀ ਉਹਨਾਂ ਦੇ ਪਿਤਾ ਜੀ ਦੀ ਫੋਟੋ ਲੱਗੀ ਪਈ। ਹੁਣ ਪਾਰਟੀ ਇਸ ਤੋਂ ਵੱਧ ਕੀ ਕਰਦੇ? ਟਿਕਟ ਤੇ ਇੱਕ ਹੀ ਮਿਲਣੀ ਹੈ ਨਾ। ਪਰ ਜੇ ਬੰਦਾ ਵੇਟ ਕਰੇ, ਵਾਚ ਕਰੇ, ਸਬਰ ਰੱਖੇ, ਸਬਰ ਸੰਤੋਖ ਰੱਖੇ, ਸਭ ਕੁਝ ਮਿਲਦਾ। ਮੈਂ ਆਪਣੇ ਇਲਾਕੇ 'ਚ ਇੰਨੀ ਮਿਹਨਤ ਕੀਤਾ, ਅਠਾਈ ਸਾਲ ਹੋ ਗਏ, ਮੈਨੂੰ ਟਿਕਟ ਨਹੀਂ ਮਿਲੀ, ਫਿਰ ਕੀ ਹੋ ਗਿਆ? ਨੋ ਪ੍ਰੋਬਲਮ। ਤੁਸੀਂ ਪਾਰਟੀ ਜਦੋਂ ਸੇਵਾ ਕਰਦੇ ਜੇ, ਪ੍ਰਮਾਤਮਾ ਤੁਹਾਨੂੰ ਫਲ ਦਿੰਦਾ ਹੀ ਦਿੰਦਾ। ਉਹ ਤੁਹਾਡੇ ਨਾਲ ਕਾਹਲੇ ਪੈ ਗਏ। ਹੁਣ ਜੇ ਸੋ ਪਾਰਟੀ ਚਲੇ ਗਏ ਆ, ਦੂਜੀ ਪਾਰਟੀ ਦੀ ਨਿੰਦਾ ਕਰਨ ਲੱਗ ਪਏ ਪਹਿਲੀ ਪਾਰਟੀ ਦੀ। ਸਿਆਣੇ ਕਹਿੰਦੇ ਆ, ਜਿਹੜੇ ਪੁਲ ਥਾਣੀ ਲੰਘ ਜਾਈਏ ਉਹਦਾ ਸ਼ੁਕਰਾਨਾ ਕਰਨਾ ਚਾਹੀਦਾ, ਉਹਨੂੰ ਤੋੜਨਾ ਨਹੀਂ ਚਾਹੀਦਾ। ਮੈਂ ਉਹਨਾਂ ਨੂੰ ਇੱਕ ਸਲਾਹ ਦਊਂਗਾ, ਤੁਸੀਂ ਚਲੇ ਗਏ ਹੋ, ਤੁਹਾਨੂੰ ਮੁਬਾਰਕ, ਪਰ ਕਦੀ ਵੀ ਜਿਹਦੀ ਪਾਰਟੀ ਹੁੰਦੀ ਮਾਂ ਪਾਰਟੀ, ਜਿਹਨੇ ਤੁਹਾਨੂੰ ਬਣਾਇਆ ਹੁੰਦਾ, ਉਹਦੇ ਬਰਖਲਾਫ ਨਹੀਂ ਬੋਲੀਦਾ। ਲੋਕਾਂ ਨੇ ਹੱਸਣਾ ਤੁਹਾਡੇ ਤੇ ਵੀ ਤੁਸੀਂ ਇਹ ਗੱਲ ਕਿਉਂ ਕਰਦੇ। ਮੈਂ ਫੇਰ ਕਹਿੰਦਾ, ਮੇਰਾ ਭਰਾ ਆ, ਮੇਰੇ ਬੜੇ ਸਤਿਕਾਰਯੋਗ ਨੇ, ਉਹ ਚਲੇ ਗਏ। ਆਪਦੀ ਪਾਰਟੀ ਦਾ ਪੱਖ ਰੱਖਣ, ਪਰ ਦੂਸਰੀ ਪਾਰਟੀ ਨੂੰ ਨਿੰਦਾ ਨਾ ਕਰਨ, ਉਹ ਉਹਨਾਂ ਦੇ ਫਾਇਦੇ ਵਾਸਤੇ।